ਆਹੋ, ਜਦੋਂ ਇਹਨਾਂ ਨੇ ਮੰਨਿਆ, ਪਹਿਲੀ ਗੱਲ ਇਹ ਹੈ, ਮੈਂ 2008 ਤੋਂ ਲੈ ਕੇ, 8 ਦੇ ਲਾਸਟ ਤੋਂ ਲੈ ਕੇ, 9 ਤੋਂ ਸ਼ੁਰੂ ਕਰਕੇ ਆਨਲਾਈਨ ਪਾਉਣਾ। ਉਦੋਂ ਪਹਿਲਾਂ ਵੀ ਇਹਨਾਂ ਨੂੰ ਮੇਰਾ ਪਤਾ ਹੈ। 2000 ਦੇ ਵਿੱਚ ਜਾਂ 1999 ਚ ਮੈਂ ਇਹਨਾਂ ਕੋਲ ਗਿਆ ਸੀ। ਪਹਿਲਾ ਆਰਟੀਕਲ ਮੇਰਾ ਉੱਤੇ ਛਪਿਆ ਗੁਰਮਤਿ ਪ੍ਰਕਾਸ਼ 'ਚ, ਫਿਰ 2 ਸਾਲ ਛਪਦੇ ਰਹੇ ਨੇ। ਜਾਂ ਇਹਨਾਂ ਨੂੰ ਸੱਚ ਦਾ ਪਤਾ ਲੱਗਿਆ, ਇਹਨਾਂ ਨੇ ਬੰਦ ਕਰਤਾ। ਮੈਂ ਨਾਮ ਬਾਰੇ ਦੱਸਿਆ, ਨਾਮ ਕੀ ਹੁੰਦਾ ਹੈ, ਅਕਾਲ ਤਖਤ ਬਾਰੇ ਦੱਸਿਆ ਵੀ ਹੁੰਦਾ ਹੀ ਨਹੀਂ, ਝੂਠ ਤਖਤ, ਇਹ ਝੂਠ ਤਖਤ ਹੈ, ਢਹਿ ਨਹੀਂ ਸਕਦਾ ਅਕਾਲ ਤਖਤ। ਅਕਾਲ ਤਖਤ ਢਹਿ ਜੂ, ਜਿਹੜਾ ਮਰਦਾ ਹੀ ਨਹੀਂ ਉਹਦਾ ਤਖਤ ਕਿੱਥੇ ਹੋਊਗਾ? ਅਕਾਲ ਹੈ ਜਿਹਦਾ ਕਾਲ ਹੈ ਨਹੀਂ, ਉਹਦੇ ਤਖਤ ਦਾ ਕਾਲ ਕਿਵੇਂ ਹੋ ਜੂ? ਇਹ ਸਭ ਗੱਲਾਂ ਇਹਨਾਂ ਨੂੰ ਪਤਾ ਹੈ। ਇਹ ਤਾਂ ਹੁਣ ਜਦ ਆਨਲਾਈਨ ਪੈ ਗਿਆ, ਰੌਲਾ ਜ਼ਿਆਦਾ ਪੈ ਗਿਆ ਨਾ 2009 ਤੇ ਬਾਅਦ, ਫਿਰ ਇਹਨਾਂ ਨੂੰ ਬਾਹਰੋਂ ਪ੍ਰੈਸ਼ਰ ਪਿਆ, ਤਾਂ ਇਹਨਾਂ ਨੂੰ ਮੰਨਣਾ ਪੈ ਗਿਆ ਬਈ ਸਾਡਾ ਜਿਹੜਾ ਪ੍ਰਚਾਰ ਹੈ ਹੁਣ ਤਾਈਂ ਹੋਇਆ ਜੋ ਗਲਤ ਹੋਇਆ। ਫਿਰ ਮੈਂ ਪੁੱਛਿਆ ਵੀ ਭਾਈ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਪ੍ਰਚਾਰ ਗਲਤ ਹੈ? ਜਿਹੜਾ ਸੋਰਸ ਹੈ ਜਿੱਥੋਂ ਤੁਹਾਨੂੰ ਪਤਾ ਲੱਗਿਆ ਉਹ ਦੱਸੋ ਕੀ ਹੈ। ਉਹ ਇਹਨਾਂ ਨੇ ਫਿਰ ਦੱਸਿਆ ਸੋਰਸ ਕੀ ਸੀ, ਜੋ ਮੈਂ ਪਾਇਆ ਸੀ ਉਹੀ ਸੋਰਸ ਸੀ। ਮੈਂ ਦੱਸਿਆ ਵੀ ਇਹ ਪ੍ਰਚਾਰ ਗਲਤ ਹੈ ਤੁਹਾਡਾ, ਸਹੀ ਦੱਸਤਾ ਵੀ ਆਏ। ਅਨੰਦਪੁਰ ਸਾਹਿਬ ਦਾ ਜੋ ਪ੍ਰਚਾਰ ਸੀ ਦਸਮ ਪਾਤਸ਼ਾਹ ਨੇ ਕੀਤਾ ਖਾਲਸੇ ਵਾਲਾ, ਉਹ ਮੈਂ ਦੱਸਿਆ। ਇਹਨਾਂ ਨੇ ਮੀਣੇ ਮਸੰਦਾ ਵਾਲਾ ਦੱਸਿਆ ਹੋਇਆ, ਮਿਲਗੋਬਾ ਜਿਹੜਾ ਇਹਨਾਂ ਨੇ ਕੀਤਾ ਸੀ, ਜਿਹੜੇ ਐਂਟੀ ਸੀ ਗੁਰੂ ਘਰ ਤੋਂ, ਜਿਵੇਂ ਸ੍ਰੀ ਚੰਦ ਹੋ ਗਿਆ, ਜਟਾਂ ਰਖਾਲੀਆਂ ਸੀਆਂ, ਮੀਣੇ ਮਸੰਦ, ਧੀਰ ਮੱਲੀ, ਰਾਮ ਰਈਏ, ਉਹ ਇਕੱਠੇ ਹੋ ਕੇ ਉਹਨਾਂ ਨੇ ਗੁਰਦੁਆਰੇ ਬਣਾਏ ਸੀ। ਇਹ ਨਿਹੰਗ ਸਿੰਘ ਨੇ ਇਹਨਾਂ ਦੇ ਨਾਲ ਕਦੇ ਵੀ ਰਲੇ ਅਸੀਂ, ਇਹ ਦੁਕਾਨਾਂ ਨੇ ਤਾਂ ਗੁਰਦੁਆਰੇ ਇਹਨਾਂ ਦੇ। ਬਈ ਭਾਈ ਫਿਰ ਠੀਕ ਕੀ ਹੈ ਇਹ ਵੀ ਦੱਸੋ। ਹੁਣ ਤੁਸੀਂ ਕੀ ਕਿਹੜਾ, ਫਿਰ ਇਹਨਾਂ ਨੇ ਦੂਏ ਮਹੀਨੇ ਬਿਆਨ ਦਵਾਇਆ ਅਨੰਦਪੁਰ ਸਾਹਿਬ ਤੇ, ਉੱਥੇ ਦੇ ਜਥੇਦਾਰ ਤੇ, ਵੀ ਜਿਹੜਾ ਪ੍ਰਚਾਰ ਦਸਮ ਪਾਤਸ਼ਾਹ ਨੇ ਖਾਲਸੇ ਨੂੰ ਅਨੰਦਪੁਰ ਸਾਹਿਬ ਦਿੱਤਾ ਸੀ ਉਹਦਾ ਕਰਾਂਗੇ। ਕੀਤਾ ਹੁਣ ਤੇ ਨਹੀਂ ਸ਼ੁਰੂ ਕਰੀ, ਫਿਰ ਵੀ ਉਹੀ ਜਾਂਦੇ ਨੇ। ਆਹ ਬਿਆਨ ਦੇ ਕੇ ਜਦੇ ਚੁੱਪ ਨੇ। ਹੁਣ ਕੀ ਇਹ ਗਲਤ ਪ੍ਰਚਾਰ ਨੋਇੰਗਲੀ ਕਰਦੇ ਨੇ, ਪੈਸਾ ਖਰਾ ਲਾਉਂਦੇ ਨੇ, ਗੋਲਕ ਦਾ ਦਿੰਦੇ ਨੇ, ਪ੍ਰਚਾਰ ਖੋਟਾ ਕਰਦੇ ਨੇ, ਇਹ ਕੀ ਅਪਰਾਧ ਨਹੀਂ ਹੈ? ਐਮਬੈਜ਼ਲਮੈਂਟ ਨਹੀਂ ਹੈ? ਕੀ ਇਹਦਾ ਐਕਸ਼ਨ ਨਹੀਂ ਆ ਸਕਦਾ? ਪਰ ਸੰਗਤ ਨੇ ਵੀ ਨਹੀਂ ਪਰਵਾਹ ਕੀਤੀ ਇਸ ਗੱਲ ਦੀ ਹੁਣ ਤੱਕ। ਜਾਂ ਸੰਗਤ ਦੇ ਵਿੱਚੋਂ ਆਵਾਜ਼ ਹੀ ਨਹੀਂ ਉੱਠੀ। ਈਵਨ ਜਿਹੜੇ ਆ ਬਾਦਲ ਦੇ ਖਿਲਾਫ ਨੇ, ਅੱਛਾ ਬਾਦਲ ਨੇ ਤਾਂ ਮੰਨ ਲਿਆ ਇਹ ਗਰੁੱਪ ਨੇ ਤਾਂ ਗਲਤ ਹੈ, ਉਹ ਦੂਜਿਆਂ ਨੇ ਕਦੇ ਕਿਹਾ ਹੀ ਨਹੀਂ ਗਲਤ ਹੈ। ਇਹਦਾ ਮਤਲਬ ਹੈ ਉਹ ਇਦੋਂ ਵੀ ਔਖੇ ਨੇ ਬਾਦਲ, ਉਹਨਾਂ ਨੇ ਕਿਉਂ ਮੰਨਿਆ ਗਲਤ ਹੈ? ਉਹ ਇਹਨਾਂ ਨਾਲੋਂ ਵੀ ਖਤਰਨਾਕ ਨੇ ਸਿੱਖੀ ਵਾਸਤੇ, ਜਿਹੜੇ ਖੁੱਲ੍ਹ ਕੇ ਨਹੀਂ ਕਹਿੰਦੇ ਗਲਤ ਹੈ।
ਜੇ ਜਿਹੜੇ ਇਲਜ਼ਾਮ ਬਾਦਲ ਤੇ ਲੱਗਦੇ ਨੇ ਜਾਂ ਐਸਜੀਪੀਸੀ ਤੇ ਲੱਗਦੇ ਨੇ, ਉਹ ਇਹੀ ਨੇ ਵੀ ਇਹਨੇ ਕਿਉਂ ਮੰਨਿਆ, ਗਲਤ ਹੈ, ਇਹਨੇ ਅਕਾਲ ਤਖਤ ਦੀ ਮਾਨ ਮਰਿਆਦਾ, ਅਕਾਲ ਦਾ ਝੂਠ ਮੂਠ ਦਾ ਬਣਾਇਆ ਹੋਇਆ ਤਾਂ ਉਹਨੇ ਰੱਦ ਕਰਤਾ। ਜੇ ਜੋ ਉਹਨੂੰ ਗਿਆਨ ਮਿਲਦਾ ਰਿਹਾ, ਉਹਨੇ ਕਿਹਾ ਵੀ ਇਹ ਤਾਂ, ਉਹਨੇ ਉਹ ਛੱਡਤਾ। ਉਹਨੇ ਮੇਰੀ ਨਿਗਾਹ ਤਾਂ ਕੋਈ ਮਾੜਾ ਨਹੀਂ ਕੀਤਾ। ਇਹਨਾਂ ਦੇ ਵਾਸਤੇ ਮਾੜਾ ਹੋਊਗਾ ਜਿਹੜੇ ਰੌਲਾ ਪਾਉਂਦੇ ਨੇ, ਸਾਡੇ ਵਾਸਤੇ ਕੋਈ ਮਾੜਾ ਨਹੀਂ। ਸੱਚ ਨੂੰ ਨਹੀਂ ਰੋਕਿਆ ਉਹਨੇ, ਝੂਠ ਦਾ ਸਾਥ ਨਹੀਂ ਦਿੱਤਾ। ਉਹਨੇ ਕਿਹਾ ਠੀਕ ਹੈ ਵੀ ਜੇ ਤੁਸੀਂ ਆਪਣਾ ਪ੍ਰਚਾਰ, ਹੁਣ ਪ੍ਰਚਾਰ ਅਸਲ 'ਚ ਉਹੀ ਹੋ ਰਿਹਾ, ਐਡਮਿਟ ਕਰ ਲਿਆ। ਹੁਣ ਉਹ ਦੱਸਣ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ। ਆ ਮੈਂ ਅਕੈਡਮੀ ਇੱਥੇ ਕੀ ਹੈ, ਪ੍ਰਚਾਰਕ ਤਿਆਰ ਕਰਨ ਵਾਸਤੇ ਅਕੈਡਮੀ ਹੈ ਨਾ।
ਜੀ ਬਾਪੂ।
ਪ੍ਰਚਾਰ ਤਿਆਰ ਕਰ ਦਾਂਗੇ, ਸਾਡੇ ਬੰਦੇ ਬੋਲਦੇ ਨੇ ਇੱਕ ਦੋ, ਹੋਰ ਬੋਲਣ ਲੱਗ ਜਾਣਗੇ। ਮੇਰਾ ਇੰਟਰਨੈਟ ਤੇ ਪਿਆ 4000 ਘੰਟੇ ਦਾ, ਲੋਕ ਪੜ੍ਹਦੇ ਨੇ, ਸੁਣਦੇ ਨੇ, ਪਤਾ ਸਭ ਨੂੰ ਕੀ ਹੋ ਰਿਹਾ। ਪਰ ਇਹ ਕੀ ਕਰ ਰਹੇ ਨੇ, ਕਰਦੇ ਰਹਿਣ, ਕੋਈ ਗੱਲ ਨਹੀਂ, ਸਾਨੂੰ ਕੋਈ ਦੁੱਖ ਨਹੀਂ ਹੈ ਇਸ ਗੱਲ ਦਾ, ਕਿਉਂਕਿ ਸੰਗਤ ਨੂੰ ਨਹੀਂ ਦੁੱਖ, ਸੰਗਤ ਵੀ ਨਹੀਂ ਚਾਹੁੰਦੀ ਹੈ, ਉਹ ਵੀ ਕੀ ਕਰਨ। ਤੇ ਇਹ ਦੁਨੀਆ ਦੀ ਨਿਗਾਹ 'ਚ ਸਿੱਖ ਨਹੀਂ ਰਹੇ ਹੁਣ। ਜਿਹੜਾ ਇਹਨਾਂ ਨੂੰ ਹੰਕਾਰ ਸੀ ਨਾ, ਅਸੀਂ ਸਿੱਖਾਂ, ਸਾਡੇ ਗੁਰੂ ਨੇ, ਦੁਨੀਆ ਕਾਟਾ ਮਾਰ ਦੂਗੀ ਇਹਨਾਂ ਤੇ ਵੀ ਇਹ ਸਿੱਖ ਵਿਰੋਧੀ ਹੈ ਅਨਸਰ ਸਾਰਾ, ਸਿੱਖੀ ਵਿਰੋਧੀ, ਧਰਮ ਵਿਰੋਧੀ। ਧਰਮ ਤਾਂ ਇੱਕੋ ਹੀ ਹੈ ਦੁਨੀਆ ਦਾ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ ਜਿਹੜੇ ਮੈਂ ਕਹਿੰਦਾ ਬੇਧਰਮ, ਹੋਰ ਨਹੀਂ ਕਿਤੇ ਹੈ। ਜਾਂ ਲਾਵਾਂ ਨੇ ਨਾ, ਜਾਂ ਪੜ੍ਹਦੇ ਹਾਂ ਅਸੀਂ, ਪਹਿਲੀ ਲਾਮ ਦੇ ਵਿੱਚ ਜ਼ਿਕਰ ਹੈ ਇਹ ਗੱਲ ਦਾ।
ਹਾਂਜੀ। ਅੱਛਾ ਜੀ।
ਹਾਂ, ਜਿਹੜੀ ਲਾਵਾਂ ਕਰਾਉਂਦੇ ਆ ਜਾਂ ਵਿਆਹ ਹੁੰਦਾ, ਪਹਿਲੀ ਲਾਮ ਦੇ ਵਿੱਚ ਹੀ ਦੱਸਿਆ ਹੋਇਆ ਹੈ, ਹਰ ਪਹਿਲੜੀ ਲਾਮ ਪ੍ਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ, ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ, ਪਾਪ ਤਜਾਇਆ ਬਲਰਾਮ ਜੀਓ।
ਹਾਂਜੀ, ਚਾਰ ਚਾਰ ਲਾਵਾਂ ਹੁੰਦੀਆਂ ਨੇ। ਹਾਂਜੀ।
ਆ ਉੱਥੇ ਕਿ ਆ ਦ੍ਰਿੜ ਕਰੋ ਵੇਦ ਧਰਮ, ਗਿਆਨ ਧਰਮ।
ਇਸ ਸ਼ਬਦ ਦੀ ਡੈਫੀਨੇਸ਼ਨ ਕੀ ਬਾਪੂ ਜੀ? ਪਹਿਲੇ।
ਵਿਆਖਿਆ ਕਹੋ।
ਹਾਂਜੀ, ਵਿਆਖਿਆ।
ਉਹ ਕਹਿੰਦੇ ਵੀ ਜਿਹੜਾ ਪ੍ਰਵਿਰਤੀ ਕਰਮ ਹੈ, ਪਹਿਲਾਂ ਤਾਂ ਜਿਹੜੀ ਪ੍ਰਕਿਰਤੀ ਹੈ, ਜਿਹੜੇ ਕਰਮ ਤੁਸੀਂ ਕਾਂਡ ਕਰਦੇ ਹੋ, ਜਿਹੜੇ ਅਸੀਂ ਆਪ ਕਰਮ ਕਾਂਡ ਕਰਦੇ ਹੋ, ਇਹ ਪ੍ਰਵਿਰਤੀ ਜਿਹੜਾ ਉਹ ਤੋਂ ਬਦਲ ਕੇ ਕਰੋ ਤੁਸੀਂ। ਜਿਹੜਾ ਮਨ ਦੀ ਸੋਚ ਹੈ, ਮਨ ਦੀ ਸੋਚ ਮਗਰ ਨਹੀਂ ਅਸੀਂ ਲੱਗਣਾ, ਗੁਰਬਾਣੀ ਮਗਰ ਲੱਗਣਾ। ਮਨ ਮੇਰਾ ਕੀ ਸੋਚਦਾ ਹੈ, ਯਾਨੀ ਜਿਹੜਾ ਭਾਣਾ ਹੈ ਪਰਮੇਸ਼ਰ ਦਾ, ਉਹਦੇ ਵਿੱਚ ਚੱਲਣਾ, ਚੰਗਾ ਕਰਦਾ ਮਾੜਾ ਕਰਦਾ ਹੈ, ਉਹਦੇ ਖਿਲਾਫ ਨਹੀਂ ਸੋਚਣਾ ਕਦੇ ਵੀ, ਇਹ ਪ੍ਰਵਿਰਤੀ ਕਰਮ ਹੈ। ਪ੍ਰਕਿਰਤੀ ਨੂੰ ਮੰਨਣਾ, ਸਿਰ ਝੁਕਾਉਣਾ ਪ੍ਰਵਿਰਤੀ ਕਰਮ ਹੈ। ਮੈਨੂੰ ਚੰਗਾ ਲੱਗਦਾ ਨਹੀਂ ਲੱਗਦਾ, ਜੋ ਪਰਮੇਸ਼ਰ ਕਰ ਰਿਹਾ ਉਹ ਠੀਕ ਹੈ।
ਉਹਦਾ ਭਾਣਾ ਠੀਕ।
ਤੇਰਾ ਭਾਣਾ ਮੀਠਾ ਲੱਗਾ, ਤਾਂ ਤੇਰਾ ਭਾਣਾ ਮੀਠਾ ਲੱਗਾ, ਮੇਰਾ ਭਾਣਾ ਨਹੀਂ ਹੈ, ਤਾਂ ਉਹ ਪ੍ਰਵਿਰਤੀ ਕਰਮ ਹੈ। ਇਹਨੂੰ ਦ੍ਰਿੜ ਕਰੋ, ਭਾਣੇ 'ਚ ਚੱਲਣਾ ਸਿੱਖੋ, ਭਾਣੇ 'ਚ ਚੱਲਣਾ ਮਜ਼ਬੂਤੀ ਨਾਲ ਚੱਲੋ, ਦ੍ਰਿੜ ਹੋ ਕੇ ਚੱਲੋ, ਡੋਲੋ ਨਾ। ਇਹ ਦ੍ਰਿੜ ਕਰਨਾ ਇੱਕ ਤਾਂ ਹੁਕਮ 'ਚ ਚੱਲਣਾ। ਦੂਜੀ ਬਾਣੀ ਬ੍ਰਹਮਾ ਭੇਦ ਧਰਮ, ਆਹ ਭੇਦ ਧਰਮ ਹੈ ਜਿਹੜਾ ਬਾਣੀ ਬ੍ਰਹਮ ਬਾਣੀ ਹੈ, ਬ੍ਰਹਮ ਵਿਚਾਰ ਹੈ, ਇਹਨੂੰ ਦ੍ਰਿੜ ਕਰੋ। ਇਹ ਸਿਖਾਉਂਦੀ ਹੈ, ਇਹਦੇ ਵਿੱਚ ਹੈ ਭਾਣੇ ਨੂੰ ਮੰਨਣਾ, ਇਹਦੇ ਵਿੱਚ ਹੈ ਗਿਆਨ, ਇਹ ਗਿਆਨ ਦ੍ਰਿੜ ਕਰ ਲਓ। ਇਹਦੇ ਨਾਲ ਗਿਆਨ ਕਾ ਬੱਧਾ ਮਨ ਰਹੇ, ਇਹਦੇ ਨਾਲ ਮਨ ਤੁਹਾਡਾ ਟਿਕ ਜੂਗਾ। ਪਾਪ ਤੇ ਜਾਇਆ, ਪਾਪ ਛੱਡਿਆ। ਪਾਪ ਕੀ ਹੈ? ਜਿਹੜਾ ਅਸੀਂ ਸੋਚਦੇ ਹਾਂ ਨਾ, ਸਾਡੀ ਸੋਚ ਹੈ, ਉਹ ਪਾਪ ਹੈ। ਹੁਕਮ ਤੋਂ ਖਿਲਾਫ ਸੋਚਣਾ ਪਾਪ ਹੈ।
ਅੱਛਾ, ਜੋ ਹੁਕਮ ਹੋ ਗਿਆ ਉਹ ਰੱਬੀ ਹੁਕਮ ਮੰਨ ਕੇ ਉਹਦਾ ਭਾਣਾ ਮੰਨੀਏ ਤੇ ਹੁਕਮ ਤੋਂ ਖਿਲਾਫ ਕੁਝ ਆਪਣੇ
ਹਾਂ, ਸੋਚਣਾ ਹੀ ਪਾਪ ਹੈ। ਪਹਿਲਾ ਲਫ਼ਜ਼ ਸਾਡੇ ਕੋਲ ਹੈ, ਸੋਚੈ ਸੋਚ ਨਾ ਹੋਵੇ।
ਜੇ ਸੋਚੀ ਰਖਵਾ।
ਸੋਚਣਾ ਬੰਦ ਕਰ ਦੇ, ਜੋ ਹੋ ਰਿਹਾ ਸੋਚਣਾ ਕੰਮ ਪਰਮੇਸ਼ਰ ਦਾ ਹੈ, ਚੱਲਣਾ ਕੰਮ ਉਹਦੇ ਅਨੁਸਾਰ, ਨੇਚਰ ਉਹਦੀ ਸੋਚ ਹੈ ਆਪਣੀ, ਚੱਲਣਾ ਤੁਸੀਂ ਨੇਚਰ ਦੇ ਨਾਲ ਹੈ। ਦਰਿਆ ਚੱਲਦਾ, ਤੁਸੀਂ ਛਾਲ ਮਾਰਤੀ, ਜਿੱਧਰ ਨੂੰ ਦਰਿਆ ਜਾਂਦਾ ਆਪੇ ਲੈ ਜੂ ਤੁਹਾਨੂੰ। ਤੁਹਾਨੂੰ ਕੁਝ ਵੀ ਕਰਨ ਦੀ ਲੋੜ ਨਹੀਂ, ਜਿੱਧਰ ਪਾਣੀ ਜਾਂਦਾ ਨਹਿਰ ਦਾ ਆਪੇ ਲੈ ਜੂਗਾ। ਨੇਚਰ ਦੇ ਵਿੱਚ ਰਹੋ, ਨੇਚਰ ਤੇ ਬਾਹਰ ਨਾ ਜਾਓ, ਨੇਚਰ ਦੇ ਨਾਲ ਚੱਲੋਗੇ। ਜਦ ਤੁਸੀਂ ਹੱਥ ਪੈਰ ਮਾਰ ਕੇ ਬਾਹਰ ਜਾਓਗੇ ਫਿਰ ਤੁਹਾਨੂੰ ਖਤਰਾ ਹੈ, ਉਹ ਪਾਪ ਹੈ। ਤੁਹਾਡਾ ਪਾਪ ਤੁਹਾਡਾ ਹੀ ਬਾਪ ਬਣੂ, ਤੁਹਾਨੂੰ ਨੁਕਸਾਨ ਹੋਊ ਉਹਦਾ। ਹੁਣ ਵੇਦ ਧਰਮ ਨੂੰ ਕਿਹਾ ਹੋਇਆ, ਇਹ ਵੇਦ ਤੋਂ ਖਿਲਾਫ ਨੇ। ਹਿੰਦੂਆਂ ਨੇ ਵੀ ਕਿਹਾ ਵੀ ਪੰਜਵਾਂ ਵੇਦ ਹੈ, ਪੰਜਵਾਂ ਵੇਦ ਤਾਂ ਨਹੀਂ, ਵੇਦ ਪੰਜ ਹੁੰਦੇ ਹੀ ਨਹੀਂ ਇਹਨਾਂ ਨੇ, ਵੇਦ ਤਾਂ ਇੱਕੋ ਹੀ ਹੈ, ਇੱਕ ਵਚਨ ਹੈ। ਗਿਆਨ ਹੈ, ਆਤਮ ਗਿਆਨ ਹੈ। ਮੈਂ ਕੀ ਕਰਨਾ ਆ, ਕੀ ਕਰਨਾ ਚਾਹੀਦਾ, ਕਿਹੜੀ ਚੀਜ਼ 'ਚ ਮੈਨੂੰ ਫਾਇਦਾ ਹੈ, ਮੈਂ ਕਿਉਂ ਮੈਨੂੰ ਹਉਮੈ ਰੋਗ ਹੈ, ਉਹ ਕਿਵੇਂ ਹਟੂਗਾ, ਇਹ ਸਾਰੀ ਜਿਹੜੀ ਗੱਲ ਹੈ ਗਿਆਨ ਹੈ। ਇਹਦੇ ਨਾਲ ਰੋਗ ਦੂਰ ਹੋ ਜਾਊਗਾ। ਮਨ ਬੇਕਾਬੂ ਹੈ, ਮਨ ਕਾਬੂ 'ਚ ਆ ਜਾਊਗਾ। ਉਹਦੇ ਨਾਲ ਜਿੰਨਾ ਜਿੰਨਾ ਮਨ ਕਾਬੂ ਆਊਗਾ, ਓਨੇ ਓਨੇ ਤੁਹਾਡੇ ਅੰਦਰ ਸ਼ਾਂਤੀ ਟਿਕਾਅ ਹੁੰਦਾ ਚਲਾ ਜਾਊਗਾ। ਇਹ ਧਰਮ। ਗੁਰਬਾਣੀ ਕਹਿੰਦੀ ਲੋਭੀ ਕਾ ਵਸਾਹ ਨਾ ਕੀਜੈ, ਜਿਹੜਾ ਲੋਭੀ ਉਹਦਾ ਭਰੋਸਾ ਹੀ ਨਾ ਕਰੋ। ਜੇ ਕਾ ਪਰ ਵਸਾਵੇ ਜਿੰਨਾ ਜੇ ਤੁਹਾਡਾ ਜਿੰਨਾ ਚਿਰ ਬਸ ਚੱਲੇ, ਲੋਭੀ ਦਾ ਵਸਾਹ ਨਹੀਂ ਕਰਨਾ। ਗੁਰੂ ਕਹਿੰਦਾ ਵੀ ਲੋਭੀ ਆਦਮੀ ਸਿੱਖ ਬਣ ਜੂ, ਵਸਾਹ ਨਾ ਕਰੋ। ਇਸ ਕਰਕੇ ਮੈਂ ਕਹਿੰਦਾ ਵੀ ਸਿੱਖ ਨਹੀਂ ਬਣ ਸਕਦੇ ਕਦੇ ਵੀ, ਜਿੰਨਾ ਚਿਰ ਲੋਭ ਨਹੀਂ ਛੱਡਦੇ।
ਵਿਗੜਿਆ ਹੋਇਆ ਦੁੱਧ ਹੈ। ਜਿਹੜਾ ਕਹਿੰਦਾ ਵੀ ਲੋਭ ਦੀ ਪੂਰਤੀ ਵਾਸਤੇ ਅਰਦਾਸ ਹੋ ਸਕਦੀ ਹੈ, ਉਹ ਵਿਗੜ ਗਿਆ ਦੁੱਧ। ਜਿਹੜੇ ਲੋਕ ਇਹ ਮੰਨਦੇ ਨੇ ਵੀ ਗੁਰੂ ਘਰ ਤੋਂ ਉਹ ਮਿਲ ਜੂ, ਉਹ ਮਿਲ ਜੂ, ਗੁਰੂ ਘਰ ਤੋਂ ਉਹ ਮੰਗੋ ਜਿਹੜਾ ਕਿਤੋਂ ਮਿਲਦਾ ਹੀ ਨਹੀਂ।
ਮੈਂ ਸੁਣਿਆ ਅਰਦਾਸ ਦੇ ਵਿੱਚ ਵੀ ਅੱਜ ਕੱਲ੍ਹ ਪਰਚੀ ਲਿਖ ਕੇ ਕਹਿੰਦੇ ਨੇ ਵੀ ਕਾਕੇ ਦੀ ਲਈ ਅਰਦਾਸ ਕਰੋ, ਕਾਕੇ ਦੇ ਵਿਦੇਸ਼ ਜਾਣ ਵਾਸਤੇ ਅਰਦਾਸ ਕਰੋ।
ਹਾਂ ਹਾਂ ਹਾਂ, ਜਿਹੜੀਆਂ ਇਹ ਚੀਜ਼ਾਂ ਨੇ ਕੀ ਕਰਦੀਆਂ, ਲੋਕਾਂ 'ਚ ਲੋਭ ਕ੍ਰੀਏਟ ਕਰ ਰਹੀਆਂ ਨੇ, ਉਲਟ ਪ੍ਰਚਾਰ ਹੋ ਰਿਹਾ। ਤਾਂ ਫਿਰ ਉਹ ਕਿਵੇਂ ਛੱਡ ਦੇਣ? ਜੇ ਛੱਡ ਦੇਣ ਉਹਨਾਂ ਦੀ ਆਮਦਨ ਘੱਟ ਜੂਗੀ, ਖਰਚੇ ਉਹਨਾਂ ਨੇ ਆਪਣੇ ਵਧਾ ਲਏ, ਕਿਹੜੇ ਮੂੰਹ ਨਾਲ ਕਹਿਣ, ਲੋਕ ਛਿੱਤਰ ਮਾਰਨਗੇ। ਇਹ ਗੁਰਮਤਿ ਨਹੀਂ ਹੈ। ਸਟ੍ਰਿਕਟਲੀ ਕਹਿਣਾ ਚਾਹੀਦਾ ਤੁਹਾਨੂੰ, ਭਾਈ ਲੋਭ ਦੂਰ ਕਰੋ, ਤਿਆਗੋ, ਇਹਦੇ ਕਰਕੇ ਤੁਹਾਨੂੰ ਦੁੱਖ ਨੇ। ਉਹ ਜਿੰਨਾ ਸਿੱਖ ਦੁਖੀ ਹੈ, ਸੰਗਤ ਜਿੰਨੀ ਪਾਟੋ ਤਾੜ ਸਿੱਖਾਂ 'ਚ ਹੈ, ਦੋ ਦੋ ਬੰਦਿਆਂ ਦੇ, ਚਾਰ ਚਾਰ ਬੰਦਿਆਂ ਦੇ ਗਰੁੱਪ ਨੇ ਇਹਨਾਂ ਦੇ, ਜਿਹੜੇ ਜਥੇਬੰਦੀਆਂ ਬਣਾਈ ਬੈਠੇ ਨੇ, ਪੰਜ ਪੰਜ ਬੰਦਿਆਂ ਤੇ ਇੱਕ ਤਾਂਗੇ ਦੀਆਂ ਸਵਾਰੀਆਂ ਵੀ ਨਹੀਂ ਬਾਜਿਆਂ ਕੋਲ, ਇਹੋ ਜਿਹੇ ਇਹਨਾਂ ਦੇ ਜਥੇਬੰਦੀਆਂ ਨੇ, ਦਿਖਾਵੇ ਨੂੰ ਇਕੱਠੇ ਹੋ ਜਾਂਦੇ ਨੇ ਇੱਕ ਤੋਂ, ਤੇ ਇਹੋ ਜਿਹੇ ਤਾਂ ਜਥੇਬੰਦੀਆਂ ਇਹਨਾਂ ਦੇ। ਇਹ ਤੋਂ ਬੁਰੀ ਹਾਲਤ ਹੋਰ ਕਦ ਹੋ ਜੂ? ਅਰੇ ਕਹਿੰਦੇ ਇਕੱਠੇ ਹੋ ਜਾਣਗੇ, ਕਦੇ ਬੇਈਮਾਨ ਜੇ ਇਕੱਠੇ ਹੋ ਜਾਣ, ਉਹ ਅੰਦਰੋਂ ਨਹੀਂ ਇਕੱਠੇ ਹੁੰਦੇ, ਉੱਤੋਂ ਉੱਤੋਂ ਹੁੰਦੇ ਨੇ। ਕਿੰਨੇ ਕੁ ਦਿਨ ਇਕੱਠ, ਕਾਇ ਵਾਰ ਅਕਾਲ ਤਖਤ ਨੇ ਇਕੱਠੇ ਕੀਤੇ ਨੇ, ਜਦੇ ਫਿਰ ਖਿੰਡ ਜਾਂਦੇ ਨੇ। ਕਿ ਅੰਦਰ ਜੋ ਸਵਾਰਥ ਬੇਈਮਾਨੀ ਹੈ ਉਹ ਤਾਂ ਘਟਾਉਂਦੇ ਹੀ ਨਹੀਂ, ਉਹ ਤਾਂ ਵੱਧਦੀ ਚਲੀ ਜਾਂਦੀ ਹੈ। ਦੋ ਤੇ ਇਕੱਠੇ ਹੁੰਦੇ ਨੇ ਵੀ ਆਹ ਹੁਣ ਬਾਦਲ ਨੇ ਕਹਿ ਤਾ ਇਕੱਠੇ ਹੋ ਜਾਈਏ, ਵੀ ਦੋ ਲੱਗ ਜੂ, ਮੇਰਾ ਮੁੰਡਾ ਫੇਰ ਚੀਫ ਮਿਨਿਸਟਰ ਬਣ ਜੂ। ਉਹਨੂੰ ਕਹਿ ਦੂ ਤੈਨੂੰ ਮਿਨਿਸਟਰੀ ਮਿਲ ਜੂ, ਉਹ ਤੈਨੂੰ ਕੋਈ ਮਿਲਣਾ ਹੀ ਨਹੀਂ, ਜੁੱਤੀਆਂ ਖਾਓਗੇ ਇਕੱਲੇ ਇਕੱਲੇ, ਇਕੱਠੇ ਹੋ ਜਾਓ, ਆਹ ਸਲਾਹ ਕਰ ਲੈਣਗੇ ਬਸ। ਤੇ ਚੋਰ ਇਕੱਠੇ ਹੋ ਜਾਣ ਫਿਰ ਡਾਕਾ ਮਾਰਨਗੇ ਉਹ, ਚੋਰੀ ਨਾਲ ਤਾਂ ਕੋਈ ਬਣਦਾ ਨਹੀਂ, ਵੱਡੇ ਡਾਕੇ ਨਾਲ ਮਾਰ ਲੈਣਗੇ। ਇਸ ਕਰਕੇ ਇਹਨਾਂ ਦਾ ਇਕੱਠਾ ਹੋਣਾ ਸੰਗਤ ਵਾਸਤੇ ਬਹੁਤ ਨੁਕਸਾਨਦੇਹ ਹੋਊਗਾ। ਅੱਗੇ ਇਹਨਾਂ ਨੇ ਚਿੱਟਾ ਵੇਚ ਵੇਚ ਕੇ ਲੋਕਾਂ ਦੇ ਮੁੰਡੇ ਇੰਨੇ ਖਰਾਬ ਕਰਾਤੇ, ਜ਼ਮੀਨਾਂ ਵਿਕ ਗਈਆਂ, ਬੁਰੇ ਹਾਲ ਹੋ ਗਏ। ਇਹ ਦੋ ਹੋਰ ਆ ਝਾੜੂ ਵਾਲੇ ਚੰਗੇ ਨੇ ਤਾਂ ਆ ਦਿੱਲੀ ਵਾਲੀ ਇੰਨੀ ਸੂਝਵਾਨ ਸੰਗਤ ਦਾ ਦੁਬਾਰਾ ਬਣਾਤੇ। ਕਾਂਗਰਸ ਵੀ ਚੰਗੀ ਆ, ਉਦੋਂ ਮਾੜੀ ਨਹੀਂ ਹੈ। ਇਹਨਾਂ ਨਾਲੋਂ ਦੋਏ ਚੰਗੇ ਨੇ, ਕਾਂਗਰਸ ਵਾਲੇ ਵੀ ਚੰਗੇ ਨੇ, ਝਾੜੂ ਵਾਲੇ ਵੀ ਚੰਗੇ ਨੇ। ਕਿਉਂ ਗੁਰੂ ਤੋਂ ਜਿਹੜਾ ਗੁਰੂ ਨਾਲ ਵੀ ਦਗਾ ਕਰ ਸਕਦਾ ਹੈ, ਗੋਲਕ ਦੀ ਵੀ ਚੋਰੀ ਕਰ ਸਕਦਾ ਹੈ, ਮਿਸਯੂਜ਼ ਕਰ ਸਕਦਾ ਹੈ, ਉਹ ਤੁਹਾਡੇ ਜਿਹੜਾ ਸਰਕਾਰੀ ਪੈਸਾ ਹੈ ਉਹਦੀ ਮਿਸਯੂਜ਼ ਕਿਵੇਂ ਨਹੀਂ ਕਰੂਗਾ? ਕਿਵੇਂ ਤੁਸੀਂ ਭਰੋਸਾ ਕਰ ਲਓ ਉਸ ਆਦਮੀ ਦਾ ਜਿਹੜਾ ਗੁਰੂ ਤੇ ਭਰੋਸਾ ਨਹੀਂ ਜਿਹਦਾ ਹੈ ਔਰ ਕਹਿੰਦਾ ਮੈਂ ਸਿੱਖ ਹਾਂ? ਕਾਂਗਰਸੀ ਤਾਂ ਕਹਿੰਦੇ ਨਹੀਂ ਅਸੀਂ ਸਿੱਖ ਹਾਂ, ਉਹ ਤਾਂ ਕਹਿੰਦੇ ਕਿ ਅਸੀਂ ਤਾਂ ਭਾਈ ਘਟੀਆ ਜਿਹੇ ਸਿੱਖ ਹਾਂ, ਕੱਚੇ ਪੱਕੇ ਹਾਂ। ਇਹ ਕਹਿੰਦੇ ਅਸੀਂ ਪੱਕੇ ਹਾਂ।
ਗੁਰੂ ਨੂੰ ਬਦਨਾਮੀ ਦਵਾ ਰਹੇ ਬੰਦੇ ਤੇ ਭਰੋਸਾ ਕਰੋਗੇ, ਡੁੱਬੋਗੇ, ਕੋਈ ਡੁੱਬ ਕੇ ਕੋਈ ਡੁੱਬ ਜਾਓਗੇ। ਕਰ ਲੈਣ, ਸਾਨੂੰ ਤਾਂ ਕੋਈ ਰੌਲਾ ਨਹੀਂ। ਅਸੀਂ ਤਾਂ ਉਹਨਾਂ ਨੂੰ ਦੱਸਣਾ ਹੀ ਹੈ ਪਹਿਰੇਦਾਰ ਵਾਂਗੂ ਵੀ ਭਾਈ ਕਰੋਗੇ ਭਰ ਲਿਓ, ਫਿਰ ਤੁਸੀਂ ਅੱਗੇ ਭਰਿਆ ਨਹੀਂ, ਹੋਰ ਭਰ ਲਿਓ, ਦੇਖ ਲਿਓ ਸਵਾਦ। ਹੁਣ ਜੋ ਵੀ ਕੁਕਰਮ ਨੇ, ਉਹਨਾਂ ਕੁਕਰਮਾਂ ਦੇ ਖਿਲਾਫ ਪ੍ਰਚਾਰ ਨਹੀਂ ਹੋ ਰਿਹਾ। ਹੁਣ ਗੁਰਬਾਣੀ ਕਹਿੰਦੀ ਹੈ ਤਬੋ ਰਾਜ ਰਾਜੋ ਨਰਕ। ਰਾਜ ਆਪਣੇ ਆਪ ਨੂੰ ਕਰਨ ਦਾ ਮਤਲਬ ਹੈ ਪਰਮੇਸ਼ਰ ਦੇ ਹੁਕਮ ਦੀ ਅਦੂਲੀ ਕਰਨਾ, ਉਹਦਾ ਸ਼ਰੀਕ ਬਣਨਾ। ਭਾਣੇ 'ਚ ਚੱਲਣ ਦੀ ਗੱਲ ਕਰਦੀ ਹੈ ਗੁਰਬਾਣੀ, ਤੁਸੀਂ ਕਹਿੰਦੇ ਅਸੀਂ ਰਾਜ ਕਰਨਾ ਹੈ, ਤੇ ਇਹ ਤਾਂ ਸਿੱਧਾ ਹੀ ਖਿਲਾਫ ਹੈ, 180 ਡਿਗਰੀ ਖਿਲਾਫ ਹੈ ਗੁਰਮਤਿ ਤੇ। ਇੱਡੇ ਅਪਰਾਧੀ ਆਦਮੀ ਹੋ ਕੇ ਤੁਸੀਂ ਕਹੋ ਅਸੀਂ ਸਿੱਖ ਹਾਂ। ਅੱਗੇ ਰਣਜੀਤ ਸਿੰਘ ਦੇਖੇ ਨਹੀਂ ਹਾਂ, ਉਹ ਮੁਗਲਾਂ ਦੇ ਕਿੰਨੇ ਕਿੰਨੇ 300-300 200-200 ਸਾਲ ਰਹਿ ਗਿਆ ਰਾਜ, ਤੁਹਾਡਾ 40 ਸਾਲ 'ਚ ਖਤਮ ਹੋ ਗਿਆ ਰਣਜੀਤ ਸਿੰਘ ਦਾ ਰਾਜ। ਕਿਉਂ? ਗੁਰੂ ਤੋਂ ਖਿਲਾਫ ਹੋ ਤੁਸੀਂ, ਗੁਰੂ ਤੁਹਾਡੇ ਨਾਲ ਬਹੁਤ ਨਾਰਾਜ਼ ਹੈ। ਗੁਰੂ ਤੁਹਾਡੇ ਜੜ ਕੇ ਮੈਂ ਰਹਿਣ ਦੇ ਦੂਗਾ ਪਾਪ ਦੀ, ਜਿਹੜਾ ਗੁਰੂ ਤੋਂ ਹੀ ਖਿਲਾਫ ਹੋ। ਉਹਨੇ ਪੱਟ ਕੇ ਉਹ ਮਾਰੀ, ਰਣਜੀਤ ਸਿੰਘ ਦਾ ਕੱਖ ਵੀ ਨਹੀਂ ਬਚਿਆ ਪਿੱਛੇ, ਕੋਈ ਨਾਮ ਲੈਣ ਵਾਲਾ ਵੀ ਨਹੀਂ ਹੈ। ਇਹ ਮਹਾਰਾਜਾ ਕਹੀ ਜਾਂਦੇ ਨੇ ਉਹਨੂੰ, ਇਹਨਾਂ ਦਾ ਮਹਾਰਾਜਾ ਉਹ ਸੁਪਨੇ ਦੇ ਦੇਣ ਨਾ ਵੀ ਫੇਰ ਰਾਜ ਹੋ ਜੂ। ਹੁਣ ਸੁਪਨਾ ਹੀ ਰਹਿ ਜੂਗਾ ਇਹ, ਦਿਨ ਨੂੰ ਦੇਖੀ ਜਾਇਆ ਕਰੋ, ਰਾਤ ਨੂੰ ਤਾਂ ਹੋ ਰਹੇ ਆਉਣੇ ਨੇ ਸੁਪਨੇ ਭੈੜੇ, ਰਾਤ ਨੂੰ ਆਉਣੇ ਨੇ, ਪਰਲੋਕ ਜਾ ਕੇ ਕੀ ਬਣੂ ਉਹ ਸੁਪਨੇ, ਦਿਨ ਨੂੰ ਦੇਖ ਸਕਦੇ ਹੋ ਇਹ ਮਿੱਠੇ ਜਿਹੇ ਸੁਪਨੇ।
ਧੰਨਵਾਦ ਜੀ। ਵੈਸੇ ਪ੍ਰਚਾਰ ਕੈਸਾ ਹੋਣਾ ਚਾਹੀਦਾ, ਇਸ ਤੇ ਗੱਲ ਕਰੀਏ, ਹੋਣਾ ਕੈਸਾ ਚਾਹੀਦਾ ਪ੍ਰਚਾਰ?
ਪ੍ਰਚਾਰ ਗੁਰਬਾਣੀ ਦੇ ਸਹੀ ਅਰਥ ਹੋਣੇ ਚਾਹੀਦੇ ਨੇ, ਮੈਂ ਕਰਕੇ ਦੱਸੇ ਹੋਏ ਨੇ। ਦੇਖੋ ਜਿਵੇਂ ਨੈਣ ਹੈ, ਨੈਣਾਂ ਨੂੰ ਅੱਖਾਂ ਕਿਵੇਂ ਕਹਿਤਾ ਉਹਨਾਂ ਨੇ, ਪੈਰਾਂ ਨੂੰ ਚਰਨ ਕਿਵੇਂ ਕਹਿਤਾ ਉਹਨਾਂ ਨੇ। ਦੇਖੋ ਇੱਕ ਪੰਕਤੀ ਤੇ ਮੈਂ ਹੁਣ ਅਰਥ ਕਰੂੰਗਾ, ਤੁਸੀਂ ਦੇਖਿਓ। ਕਹਿੰਦੇ ਅੱਖਾਂ ਬਾਝੋਂ ਵੇਖਣਾ, ਅੱਖਾਂ ਤੋਂ ਬਿਨਾਂ ਦੇਖਣਾ, ਬਿਨ ਕੰਨੀ ਸੁਣਨਾ, ਕੰਨਾਂ ਦੇ ਬਿਨਾਂ ਸੁਣਨਾ, ਜੀਭਾ ਬਾਝੋਂ ਬੋਲਣਾ, ਜ਼ਬਾਨ ਤੋਂ ਬਿਨਾਂ ਬੋਲਣਾ, ਬਿਨ ਹੱਥੀਂ ਕਰਨਾ, ਹੱਥਾਂ ਤੋਂ ਬਿਨਾਂ ਕੁਝ ਕਰਨਾ। ਨਾਨਕ ਹੁਕਮ ਪਛਾਣ ਕੇ ਤਾਂ ਖਸਮੇ ਮਿਲਣਾ। ਹੁਣ ਪੈਰਾਂ ਦੇ ਬਿਨਾਂ ਚੱਲਣਾ, ਹੱਥਾਂ ਦੇ ਬਿਨਾਂ ਕੁਝ ਕਰਨਾ, ਅੱਖਾਂ ਦੇ ਬਿਨਾਂ ਦੇਖਣਾ, ਤਿੰਨ ਕੰਮ ਹੋ ਗਏ। ਜੀਭ ਤੋਂ ਬਿਨਾਂ ਬੋਲਣਾ। ਹੁਣ ਜਦ ਮਨ ਨਾਲ ਚਿੱਤ ਗੱਲ ਕਰਦੇ ਨੇ, ਕਿਹੜੀ ਜੀਭ ਦੀ ਲੋੜ ਹੈ ਬਈ? ਹੈ ਦੋਵੇਂ ਸਲਾਹ ਕਰਦੇ, ਜੀਭ ਦੀ ਤਾਂ ਕੋਈ ਲੋੜ ਨਹੀਂ, ਉਹ ਤਾਂ ਜੀਭ ਦੇ ਬਿਨਾਂ ਬੋਲਣ ਦੀ ਗੱਲ ਹੋ ਗਈ। ਜੋ ਮੈਂ ਚਾਹੁੰਦਾ ਉਹ ਮੈਨੂੰ ਜੀਭ ਦੀ ਲੋੜ ਨਹੀਂ, ਜਾਂ ਮੈਂ ਦੂਏ ਨੂੰ ਦੱਸਦਾ ਤਾਂ ਜੀਭ ਦੀ ਲੋੜ ਪੈਂਦੀ ਹੈ ਪ੍ਰਗਟ ਕਰਨ ਵਾਸਤੇ। ਚਲੋ ਪੈਰਾਂ ਬਾਝੋਂ ਚੱਲਣਾ, ਪੈਰਾਂ ਦੇ ਬਿਨਾਂ ਚੱਲਣਾ। ਹੁਣ ਉੱਥੇ ਕਹਿੰਦੇ ਚਰਨੀ ਚਲੋ ਮਾਰਗ ਗੋਬਿੰਦ, ਚਰਨਾਂ ਨਾਲ ਚੱਲਣਾ। ਹੁਣ ਚਰਨ ਔਰ ਪੈਰ ਇੱਕ ਕਿਵੇਂ ਹੋ ਗਏ? ਇਹਨਾਂ ਨੇ ਡਿਕਸ਼ਨਰੀ 'ਚ ਇੱਕ ਕਿਵੇਂ ਮੰਨੇ? ਹਿੰਦੂਆਂ ਨੇ ਮੰਨੇ ਹੋਏ ਨੇ, ਹਿੰਦੂਆਂ ਵਾਲੇ ਅਰਥ ਕਰਤੇ। ਜਿਹੜੀ ਡਿਕਸ਼ਨਰੀ ਰੱਦ ਕੀਤੀ ਸੀ ਗੁਰਬਾਣੀ ਨੇ, ਉਹ ਇਹਨਾਂ ਲਾਗੂ ਕੀਤੀ। ਚਰਨੀ ਚਲੋ ਮਾਰਗ ਗੋਬਿੰਦ, ਉਹ ਕਹਿੰਦੇ ਨੈਣੀ ਸਤਿਗੁਰ ਪੇਖਣਾ। ਦੇਖੋ ਨੈਣਾ ਨਾ ਦੇਖ ਪੇਖਣਾ, ਅੱਖਾਂ ਬਿਨਾਂ ਦੇਖਣਾ। ਬਿਨ ਸਰਬਣੀ ਸੁਣਨਾ, ਕੰਨਾਂ ਦੇ ਬਿਨਾਂ ਸੁਣਨਾ, ਸਰਵਣਾ ਨਾਲ ਸੁਣਨਾ, ਕੰਨਾਂ ਨਾਲ ਸੁਣਨਾ, ਕੰਨਾਂ ਨਾਲ ਨਹੀਂ ਸੁਣਨਾ। ਇਹਦਾ ਸਰਵਣ ਨਾਲ ਕੰਨ ਅੱਡ ਅੱਡ ਹੋ ਗਏ ਨਾ, ਨੈਣ ਨਾਲ ਅੱਖਾਂ ਅੱਡ ਅੱਡ ਹੋ ਗਈਆਂ ਨਾ, ਚਰਨ ਨਾਲ ਪੈਰ ਅੱਡ ਅੱਡ ਹੋ ਗਏ, ਫਿਰ ਇਕੱਠੇ ਕਿਵੇਂ ਕਰਤੇ ਇਹਨਾਂ ਨੇ? ਤਿੰਨਾਂ ਦੇ ਅਰਥ। ਇੱਥੋਂ ਆ ਕੇ ਮੂਰਤੀ ਪੂਜਾ ਹੋ ਗਈ, ਨਿਰਾਕਾਰੀ ਸਰੀਰ ਨੂੰ ਬਾਹਰਲਾ ਸਰੀਰ ਬਦਲਤਾ। ਆਹ ਗੜਬੜ ਹੋਈ ਹੋਈ ਹੈ,
ਅਰਥ ਹੀ ਚੇਂਜ ਕਰਤੇ, ਅਰਥ ਕਰ।
ਅਨਰਥ ਕਰਤਾ, ਸੁਰਾ ਨੂੰ ਅਸੁਰਾ ਬਣਾਤਾ। ਉਹ ਸੁਰ ਹੈ, ਦੇਵਤਿਆਂ ਦੇ ਪੀਣ ਵਾਲੀ ਚੀਜ਼ ਹੈ, ਉਹਦਾ ਅਰਥ ਅਸੁਰਾ ਕਰਤਾ। ਗ੍ਰੰਥ ਗੁਰੂ ਨਹੀਂ ਹੁੰਦਾ। ਜਿਹੜਾ ਗੁਰੂ ਹੈ ਨਾਨਕ, ਨਾਨਕ ਆਪਣੇ ਆਪ ਨੂੰ ਦਾਸ ਕਹਿੰਦਾ ਗੁਰਬਾਣੀ 'ਚ, ਕਬੀਰ ਵੀ ਦਾਸ ਕਹਿੰਦਾ। ਹੁਣ ਗੁਰੂ ਤੋਂ ਤਾਂ ਬੜਾ ਕੋਈ ਨਹੀਂ, ਗੁਰੂ ਤੋਂ ਬੜਾ ਹੁੰਦਾ ਕੋਈ? ਦਾਸ ਤੋਂ ਛੋਟਾ ਕੋਈ ਨਹੀਂ। ਜਿਹੜਾ ਦਾਸ ਹੈ ਗੁਰੂ ਕਿਵੇਂ ਬਣ ਗਿਆ? ਦਾਸ ਨੂੰ ਤੁਸੀਂ ਗੁਰੂ ਬਣਾਤਾ, ਆਪ ਉਹਨੂੰ ਕਾਬੂ ਕਰ ਲਿਆ ਗੁਰੂ ਨੂੰ, ਜਾਂ ਮਰਜ਼ੀ ਪ੍ਰਕਾਸ਼ ਕਰ ਦੋ, ਜਾਂ ਮਰਜ਼ੀ ਜਿੰਦੇ ਰੱਖ ਦੋ, ਤੁਹਾਡੇ ਕਾਬੂ ਆ ਗਿਆ। ਰੱਬ ਬਸ ਭਗਤਾਂ ਨੇ ਕਰ ਲਿਆ, ਪ੍ਰੇਮ ਦੀਆਂ ਪਾ ਕੇ ਡੋਰੀਆਂ, ਲੋਭ ਦੀਆਂ ਪਾ ਕੇ ਡੋਰੀਆਂ ਕਹੋ, ਉਹ ਕੰਮ ਕਰ ਲਿਆ ਨਾ ਸਾਰਾ। ਆ ਕੀਤਾ ਹੋਇਆ ਇਹਨਾਂ ਦਾ, ਦਿਖਾਤਾ ਨਕਸ਼ਾ ਇਹਨਾਂ ਨੂੰ ਵੀ ਸਾਰਿਆਂ ਨੂੰ। ਹੁਣ ਦੱਸੋ ਕੀ ਹੈ? ਉਹ ਬਿੱਲੀ ਥੈਲੇ ਤੋਂ ਬਾਹਰ ਕਰਤੀ ਸਾਰੀ, ਇਹਨਾਂ ਕੋਲ ਜਵਾਬ ਕੋਈ ਨਹੀਂ। ਸੱਪ ਦੇ ਮੂੰਹ 'ਚ ਕੋਹੜ ਕਰੜੀ ਖਾਵੇ, ਕੋਹੜੀ ਛੱਡੇ ਕਲੰਕੀ।
ਹੂੰ
ਇੱਥੇ ਹਾਲਤ ਹੈ ਇਹਨਾਂ ਦੀ। ਇੱਥੇ ਢੱਡਰੀਆਂ ਵਾਲਾ ਫਸਿਆ ਹੋਇਆ, ਉਹ ਕਿਹੜਾ ਕਹਾਂ ਬਹੁਤ ਉਹ ਹੈ, ਉਹ ਇਹ ਵੀ ਨਹੀਂ ਹੈਗਾ। ਉਹਨੇ ਖੁੱਲ੍ਹ ਕੇ ਇਹ ਮੁੱਦਾ ਕਿਉਂ ਨਹੀਂ ਚੱਕਿਆ ਉਹਨੇ ਵੀ ਤੁਸੀਂ ਜਾਂ ਕਹਿੰਦੇ ਪ੍ਰਚਾਰ ਗਲਤ ਹੈ, ਮੈਜ਼ਰਮੈਂਟ ਹੈ ਕਿ ਕਿਉਂ ਖਰਚਾ ਕਰਦੇ ਹੋ? ਇਹ ਚੱਕਦਾ ਪੁਆਇੰਟ। ਉਹ ਵੀ ਕਿਤਨਾ ਬੇਈਮਾਨ ਹੈ, ਉਹ ਵੀ ਗੋਲਕ ਤੇ ਕਬਜ਼ਾ ਕਰ, ਉਹਦੇ ਨਾਲ ਬੰਦੇ ਨੇ ਜਿਹੜੇ ਉਹ ਨਹੀਂ ਚਾਹੁੰਦੇ ਇਹ ਗੱਲ ਕਹਿਣ। ਸਭ ਇੱਕੋ, ਬਲਕਿ ਮੈਂ ਤਾਂ ਇਹ ਕਹੂੰਗਾ ਕਿ ਬਾਦਲ ਨੂੰ ਵੀ ਕਰਿਆ ਹੋਇਆ ਉਹ, ਇਸ ਗਰੁੱਪ ਨੂੰ ਵੀ ਖਤਰਨਾਕ ਨੇ ਲੋਕ, ਮਿਸ਼ਨਰੀ ਉਹਦੇ ਨਾਲ ਨੇ। ਉਹ ਫਿਰ ਚੰਗਾ ਹੈ, ਉਹ ਮੰਨ ਤਾਂ ਗਏ ਕੁੱਟੇ। ਦੇਖੋ ਜਿਹੜਾ ਮੰਨ ਗਿਆ ਉਹਨੂੰ ਫਿਰ ਚਾਰ ਆਦਮੀ ਜਵਾਬ ਵੀ ਦੇਣਾ ਪਊਗਾ। ਫੂਲਕੇ ਨੇ ਤਾਂ ਇੱਥੇ ਤੱਕ ਕਹਿਤਾ ਸੀ ਬਈ ਦੇਖੋ ਜੀ ਪ੍ਰਚਾਰ ਮੈਨੂੰ ਕਹਿੰਦਾ ਇਹ ਕਰਨਗੇ, ਸਾਡਾ ਕੋਈ ਹੱਕ ਨਹੀਂ, ਅਸੀਂ ਨਹੀਂ ਜਾਣਦੇ, ਗੋਲਕ ਦੀ ਆਪਾਂ ਸੰਭਾਲ ਕਰ ਲਾਂਗੇ, ਉਹ ਵੀ ਜਿੱਥੇ ਇਹਨਾਂ ਦੀ ਰਾਏ ਨਾਲ ਖਰਚ ਕਰਾਂਗੇ। ਉਹਦੇ ਨਾਲ ਮੇਰੀ ਮੀਟਿੰਗ ਹੋਈ ਸੀ ਨਾ ਫੂਲਕੇ ਨਾਲ। ਹਾਂ, ਇਸ ਕਰਕੇ ਹੈ ਆਦਮੀ ਇਮਾਨਦਾਰ, ਅਵੇਅਰ ਹੋਏ ਹੋਏ ਨੇ ਸਿੱਖਾਂ ਦੇ, ਚਾਹੁੰਦੇ ਨੇ ਵੀ ਸੁਧਾਰ ਹੋਵੇ, ਹੋ ਜਾਊਗਾ, ਕੋਈ ਐਸੀ ਗੱਲ ਨਹੀਂ। ਪਰ ਇਹ ਜਿਹੜੇ ਦੂਏ ਨੇ ਗਰੁੱਪ, ਇਹਨਾਂ ਤੇ ਨਹੀਂ ਅਸੀਂ ਵਿਸ਼ਵਾਸ ਕਰ ਸਕਦੇ ਜਿੰਨਾ ਚਿਰ ਖੁੱਲ੍ਹ ਕੇ ਨਹੀਂ ਆਉਂਦੇ ਮੈਦਾਨ 'ਚ। ਇਸ ਪੁਆਇੰਟ ਤੇ ਲੜਨ ਇਲੈਕਸ਼ਨ ਵੀ ਇਹਨਾਂ ਨੇ ਕਿਉਂ ਕੀਤਾ, ਇਹ ਪ੍ਰਚਾਰ ਕਿਉਂ ਨਹੀਂ ਕਰਦੇ, ਇਹ ਨਹੀਂ ਕਹਿੰਦੇ ਇਹ ਗੱਲ ਕਦੇ ਵੀ। ਇਹ ਨਹੀਂ ਕਹਿੰਦੇ ਅਸੀਂ ਇਹਨਾਂ ਤੇ ਇਤਬਾਰ ਕਿਵੇਂ ਕਰ ਲਈਏ। ਇਹ ਇਹਨਾਂ ਨੂੰ ਬਲਕਿ ਉਹ ਮੰਨ ਗਏ, ਮੰਨਦੇ ਵੀ ਨਹੀਂ। ਇਹ ਜ਼ਿਆਦਾ ਖਤਰਨਾਕ ਨੇ ਸਾਡੇ ਹਿਸਾਬ ਨਾਲ ਉਹਨਾਂ ਨੂੰ।